ਸਿੱਖੀ ਦੀ ਲਹਿਰ ਨੂੰ ਖਤਮ ਕਰਨ ਵਾਸਤੇ ਅਤੇ ਚੱਲ ਰਹੇ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਰੋਕਣ ਵਾਸਤੇ ਕਈ ਤੌਰ ਦੇ ਉੱਪਰ ਸਰਕਾਰੀ ਸਾਜ਼ਿਸ਼ਾਂ ਘੜੀਆਂ ਗਈਆਂ। ਗੁਰੂ ਪਰਿਵਾਰ ਦੇ ਵਿੱਚੋਂ ਕੁਝ ਲੋਕਾਂ ਨੂੰ ਸਰਕਾਰ ਨੇ ਆਪਣੇ ਨਾਲ ਗੰਢਣ ਦੀ ਕੋਸ਼ਿਸ਼ ਕੀਤੀ ਤੇ ਗੁਰੂ ਸਾਹਿਬ ਦੇ ਉੱਪਰ ਗੋਲੀਆਂ ਤੱਕ ਵੀ ਜਿਹੜੀਆਂ ਉਹ ਚਲਾ ਦਿੱਤੀਆਂ। ਇਹ ਸਾਜ਼ਿਸ਼ਾਂ ਕਦੋਂ ਘੜੀਆਂ ਗਈਆਂ ਤੇ ਕਿਸ ਗੁਰੂ ਸਾਹਿਬ ਦੇ ਉੱਪਰ ਜਿਹੜੀ ਗੋਲੀ ਚਲਾਈ ਗਈ, ਆਪਾਂ ਇਸ ਨੂੰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸੰਸਾਰ ਦੇ ਵਿੱਚ ਆਣ ਕੇ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਿਰਮਲ ਪੰਥ ਦੀ ਨੀਂਹ ਰੱਖੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਿੱਖੀ ਦਾ ਪ੍ਰਚਾਰ ਕੀਤਾ। ਬਾਕੀ ਗੁਰੂ ਸਾਹਿਬਾਨ ਨੇ ਇਸ ਪ੍ਰਚਾਰ ਤੇ ਪ੍ਰਸਾਰ ਵਾਸਤੇ ਜਿਹੜਾ ਸੀ ਅਹਿਮ ਯੋਗਦਾਨ ਅਦਾ ਕੀਤਾ। ਔਰ ਜਦੋਂ ਸਿੱਖੀ ਦੀ ਲਹਿਰ ਜਿਹੜੀ ਹੈ ਪੂਰੀ ਪ੍ਰਚੰਡ ਹੋ ਜਾਂਦੀ ਹੈ, ਤਾਂ ਉਸ ਵੇਲੇ ਸਿੱਖੀ ਦੀ ਲਹਿਰ ਨੂੰ ਰੋਕਣ ਵਾਸਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਤੱਤੀ ਤਵੀ ਦੇ ਉੱਪਰ ਬਿਠਾ ਕੇ ਸ਼ਹੀਦ ਕੀਤਾ ਜਾਂਦਾ ਹੈ। ਸਿੱਖੀ ਦੀ ਲਹਿਰ ਨੂੰ ਖਤਮ ਕਰਨ ਵਾਸਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਉੱਪਰ ਤਿੰਨ ਵਾਰ ਹਮਲੇ ਕੀਤੇ ਜਾਂਦੇ ਹੈ, ਜੋ ਕਿ ਸਤਿਗੁਰਾਂ ਨੇ ਜੰਗ ਦੇ ਰੂਪ ਵਿੱਚ ਜਿਹੜਾ ਸੀ ਅੱਗੋਂ ਹਮਲਿਆਂ ਦਾ ਮੁਕਾਬਲਾ ਕੀਤਾ ਔਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਜਿੱਤ ਹੁੰਦੀ ਹੈ। ਜੇ ਇਸ ਤੋਂ ਬਾਅਦ ਦੇ ਸਮੇਂ ਦੀ ਗੱਲ ਕਰੀਏ ਤੇ ਫਿਰ ਸਰਕਾਰ ਨੇ ਗੁਰੂ ਸਾਹਿਬਾਨ ਦੇ ਪਰਿਵਾਰ ਦੇ ਵਿੱਚੋਂ ਕੁਝ ਲੋਕਾਂ ਨੂੰ ਆਪਣੇ ਨਾਲ ਗੰਢ ਕੇ ਇਸ ਲਹਿਰ ਦੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪੰਜ ਸਪੁੱਤਰ ਸਨ। ਪੰਜ ਸਪੁੱਤਰਾਂ ਦੇ ਵਿੱਚੋਂ ਜਿਹੜੇ ਵੱਡੇ ਸਪੁੱਤਰ ਸਨ ਬਾਬਾ ਗੁਰਦਿੱਤਾ ਜੀ। ਬਾਬਾ ਗੁਰਦਿੱਤਾ ਜੀ ਦੇ ਗ੍ਰਹਿ ਵਿਖੇ ਦੋ ਪੁੱਤਰਾਂ ਦਾ ਜਨਮ ਹੁੰਦਾ ਹੈ। ਵੱਡੇ ਪੁੱਤਰ ਦਾ ਨਾਮ ਸੀ ਧੀਰਮੱਲ ਤੇ ਛੋਟੇ ਪੁੱਤਰ ਦਾ ਨਾਮ ਸੀ ਗੁਰੂ ਹਰਰਾਏ ਸਾਹਿਬ ਜੀ। ਜਦੋਂ ਬਾਬਾ ਗੁਰਦਿੱਤਾ ਜੀ ਅਕਾਲ ਚਲਾਣਾ ਕਰ ਜਾਂਦੇ ਆ ਤਾਂ ਉਸ ਵੇਲੇ ਵੱਡਾ ਪੁੱਤਰ ਧੀਰਮੱਲ ਜਿਹੜਾ ਸੀ ਉਹ ਕਰਤਾਰਪੁਰ ਸਾਹਿਬ ਦੀ ਧਰਤੀ ਦੇ ਉੱਪਰ ਰਹਿੰਦਾ ਪਿਆ ਸੀ। ਜਦੋਂ ਬਾਬਾ ਗੁਰਦਿੱਤਾ ਜੀ ਅਕਾਲ ਚਲਾਣਾ ਕਰ ਜਾਂਦੇ ਆ ਤਾਂ ਉਸ ਵੇਲੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਧੀਰਮੱਲ ਨੂੰ ਸੁਨੇਹਾ ਭੇਜਿਆ ਕਿ ਤੁਹਾਡੇ ਪਿਤਾ ਜੀ ਅਕਾਲ ਚਲਾਣਾ ਕਰ ਗਏ ਆ, ਤਾਂ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਤੁਸੀਂ ਸ਼ਾਮਲ ਹੋਵੋ। ਧੀਰਮੱਲ ਉਸੇ ਵੇਲੇ ਗੁਰੂ ਘਰ ਤੋਂ ਮੁਨਕਰ ਹੋ ਗਿਆ। ਉਹਦੇ ਮਨ ਦਾ ਖਿਆਲ ਸੀ ਕਿ ਜੇ ਮੈਂ ਗੁਰੂ ਘਰ ਵਿੱਚ ਗਿਆ, ਜਿਹੜਾ ਮੇਰੇ ਕੋਲੋਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ, ਇਹ ਕਿਤੇ ਮੇਰੇ ਕੋਲੋਂ ਖੁੱਸ ਨਾ ਜਾਂਦਾ ਹੋਵੇ, ਭਾਵੇਂ ਗੁਰੂ ਸਾਹਿਬ ਆਪਣੇ ਕੋਲ ਨਾ ਰੱਖ ਲੈਣ। ਤਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਧੀਰਮੱਲ ਜਿਹੜਾ ਸੀ ਉਹ ਲੋਕਾਂ ਨੂੰ ਪਾਗਲ ਬਣਾ ਕੇ ਲੁੱਟਦਾ ਪਿਆ ਸੀ। ਕਹਿ ਰਿਹਾ ਸੀ ਕਿ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਮੇਰੇ ਕੋਲ ਹੈ, ਇਸ ਕਰਕੇ ਜਿਹੜਾ ਵਾ ਉਹ ਗੁਰਤਾ ਗੱਦੀ ਦੇ ਉੱਪਰ ਦਾਅਵਾ ਜਿਹੜਾ ਉਹ ਮੇਰਾ ਹੈ। ਤਾਂ ਇਸ ਕਰਕੇ ਧੀਰਮੱਲ ਆਪਣੇ ਪਿਤਾ ਦੇ ਅਕਾਲ ਚਲਾਣਾ ਦੇ ਉੱਪਰ ਨਹੀਂ ਆਇਆ। ਉਦੋਂ ਹੀ ਗੁਰੂ ਘਰ ਤੋਂ ਜਿਹੜਾ ਉਹ ਮੁਨਕਰ ਹੋ ਚੁੱਕਾ ਸੀ। ਫਿਰ ਸਹਿਜੇ ਸਹਿਜੇ ਧੀਰਮੱਲ ਜਿਹੜਾ ਸੀ ਉਹ ਸਰਕਾਰੀ ਸਾਜ਼ਿਸ਼ਾਂ ਦੇ ਵਿੱਚ ਫਸਦਾ ਗਿਆ ਔਰ ਗੁਰੂ ਘਰ ਦਾ ਵਿਰੋਧੀ ਜਿਹੜਾ ਉਹ ਬਣਦਾ ਗਿਆ।
ਗੁਰਤਾ ਗੱਦੀ ਦੇ ਉੱਪਰ ਸੁਸ਼ੋਭਿਤ ਹੋਏ ਸ੍ਰੀ ਗੁਰੂ ਹਰਰਾਏ ਸਾਹਿਬ ਮਹਾਰਾਜ, ਔਰ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਵੀ ਦੋ ਸੁਪੁੱਤਰ ਸੀ। ਵੱਡੇ ਪੁੱਤਰ ਦਾ ਨਾਮ ਸੀ ਰਾਮ ਰਾਏ ਔਰ ਛੋਟੇ ਪੁੱਤਰ ਦਾ ਨਾਮ ਸੀ ਹਰਕ੍ਰਿਸ਼ਨ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਗੁਰਤਾ ਗੱਦੀ ਤੇ ਸੁਸ਼ੋਭਿਤ ਹੁੰਦੇ ਹੈ। ਉਹਦਾ ਕਾਰਨ ਇਹ ਸੀ ਕਿ ਰਾਮ ਰਾਏ ਜਦੋਂ ਦਿੱਲੀ ਦੀ ਧਰਤੀ ਤੇ ਜਾਂਦੇ ਹੈ, ਔਰੰਗਜ਼ੇਬ ਦੇ ਦਰਬਾਰ ਵਿੱਚ ਜਾ ਕੇ ਪਹਿਲਾਂ ਪਹਿਲ ਤੇ ਔਰੰਗਜ਼ੇਬ ਨੂੰ ਸਿੱਖੀ ਅਸੂਲਾਂ ਦੇ ਬਾਰੇ ਜਾਣਕਾਰੀ ਦਿੰਦੇ ਹੈ। ਪਰ ਜਦੋਂ ਉਹਨਾਂ ਨੇ ਸਵਾਲ ਕੀਤਾ ਕਿ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਇੱਥੇ ਮੁਸਲਮਾਨਾਂ ਨੂੰ ਮਾੜਾ ਲਿਖਿਆ ਹੈ, ਜੇ ਬਾਬਾ ਰਾਮ ਰਾਏ ਜਵਾਬ ਦੇਣਾ ਚਾਹੁੰਦੇ ਤੇ ਦੇ ਸਕਦੇ ਸੀ, ਪਰ ਉਹਨਾਂ ਦੇ ਮਨ ਅੰਦਰ ਖਿਆਲ ਆਇਆ ਕਿ ਕਿਤੇ ਔਰੰਗਜ਼ੇਬ ਨਾਰਾਜ਼ ਹੀ ਨਾ ਹੋ ਜੇ। ਇਸੇ ਕਰਕੇ ਬਾਬਾ ਰਾਮ ਰਾਏ ਜੀ ਨੇ ਗੁਰਬਾਣੀ ਦੀ ਪੰਕਤੀ ਦਾ ਇਹ ਸ਼ਬਦ ਜਿਹੜਾ ਸੀ ਬਦਲ ਦਿੱਤਾ ਕਿ ਇੱਥੇ ਮੁਸਲਮਾਨ ਨਹੀਂ ਬੇਈਮਾਨ ਲਿਖਿਆ। ਜਿਸ ਤੋਂ ਬਾਅਦ ਗੁਰੂ ਸਾਹਿਬ ਨੇ ਜਿਹੜਾ ਸੀ ਉਹਨੂੰ ਛੇਕ ਦਿੱਤਾ ਕਿ ਤੂੰ ਸਾਡੇ ਮੱਥੇ ਨਾ ਲੱਗੀ। ਫਿਰ ਰਾਮ ਰਾਏ ਜਿਹੜਾ ਵਾ ਔਰੰਗਜ਼ੇਬ ਦੇ ਕੋਲ ਚਲਿਆ ਜਾਂਦਾ ਹੈ ਤੇ ਔਰੰਗਜ਼ੇਬ ਉਹਨੂੰ ਇੱਕ ਜ਼ਗੀਰ ਵੀ ਦਿੰਦਾ ਹੈ। ਦੇਹਰਾਦੂਨ ਦੀ ਧਰਤੀ ਦੇ ਉੱਪਰ ਉਹ ਜ਼ਗੀਰ ਲੈ ਕੇ ਆਪਣਾ ਵੱਖਰਾ ਡੇਰਾ ਜਿਹੜਾ ਸੀ ਉਹ ਸਥਾਪਿਤ ਕਰਕੇ ਉੱਥੇ ਬੈਠ ਜਾਂਦਾ। ਇੱਦਾਂ ਗੁਰੂ ਪੁੱਤਰਾਂ ਦੇ ਵਿੱਚੋਂ ਜਿਹੜੇ ਸੀ ਉਹ ਸਰਕਾਰੀ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਕੇ ਸਰਕਾਰ ਦੇ ਨਾਲ ਮਿਲ ਜਾਂਦੇ ਆ ਤੇ ਗੁਰੂ ਘਰ ਦੇ ਵਿਰੋਧੀ ਬਣ ਜਾਂਦੇ ਆ। ਜਦੋਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਤੀਹ ਮਾਰਚ ਸੋਲਾਂ ਸੌ ਚੌਂਹਠ ਈਸਵੀ ਨੂੰ ਦਿੱਲੀ ਦੀ ਧਰਤੀ ਦੇ ਉੱਪਰ ਜੋਤੀ ਜੋਤ ਸਮਾਉਣ ਲੱਗਦੇ ਆ, ਤਾਂ ਉਸ ਵੇਲੇ ਦੇ ਨਾਲ ਉਹਨਾਂ ਨੇ ਐਲਾਨ ਕੀਤਾ ਕਿ ਮੇਰੇ ਤੋਂ ਬਾਅਦ ਅਗਲਾ ਗੁਰੂ ਜਿਹੜਾ ਉਹ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਹੋਵੇਗਾ। ਬਾਬੇ ਦਾ ਅਰਥ ਹੁੰਦਾ ਦਾਦਾ, ਤੇ ਬਕਾਲਾ ਸਾਹਿਬ ਦੀ ਧਰਤੀ ਦੇ ਉੱਪਰ ਸਪਸ਼ਟ ਭਾਵ ਸੀ ਕਿ ਇਹ ਇਸ਼ਾਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵਾਲੇ ਪਾਸੇ ਸੀ। ਉਸ ਵੇਲੇ ਦੇ ਨਾਲ ਸਤਿਕਾਰਯੋਗ ਮਾਤਾ ਸੁਲੱਖਣੀ ਜੀ, ਉਹਨਾਂ ਦੇ ਨਾਲ ਭਾਈ ਮਣੀ ਰਾਮ ਜੀ, ਦਵਾਰਕਾ ਦਾਸ ਜੀ ਨੇ ਜਿਹੜੇ ਮੁਖੀ ਸਿੱਖ ਸਨ, ਉਹ ਗੁਰਤਾ ਗੱਦੀ ਦੀ ਰਸਮ ਲੈ ਕੇ ਦਿੱਲੀ ਦੀ ਧਰਤੀ ਤੋਂ ਆਉਂਦੇ ਹੈ ਤੇ ਬਕਾਲੇ ਦੀ ਧਰਤੀ ਦੇ ਉੱਪਰ ਆਣ ਕੇ ਗਿਆਰਾਂ ਅਗਸਤ ਸੋਲਾਂ ਸੌ ਚੌਂਹਠ ਈਸਵੀ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਗੁਰਤਾ ਗੱਦੀ ਤੇ ਸੁਸ਼ੋਭਿਤ ਕਰ ਦਿੰਦੇ ਆ। Sri Guru Tegh Bahadur Sahib ਮਹਾਰਾਜ ਦੀ ਗੱਲ ਕਰੀਏ ਤੇ ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਭ ਤੋਂ ਛੋਟੇ ਸੁਪੁੱਤਰ ਸਨ। ਇਹਨਾਂ ਦਾ ਪਾਵਨ ਪ੍ਰਕਾਸ਼ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਹੋਇਆ ਸੀ। ਪਿਤਾ ਗੁਰੂ ਹਰਗੋਬਿੰਦ ਸਾਹਿਬ ਤੇ ਸਤਿਕਾਰਯੋਗ ਮਾਤਾ ਨਾਨਕੀ ਜੀ ਸੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਨਾਲ ਰਹਿੰਦੇ ਰਹੇ। ਚੌਥੇ ਜੰਗ ਦੇ ਵਿੱਚ ਉਹਨਾਂ ਨੇ ਤੇਗ ਦੇ ਅਹਿਮ ਜ਼ੌਹਰ ਵਿਖਾਏ ਸੀ। ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੋਤੀ ਜੋਤ ਸਮਾਉਣ ਲੱਗੇ ਤੇ ਫਿਰ ਬਕਾਲੇ ਦੀ ਧਰਤੀ ਤੇ ਆ ਗਏ। ਸਮੇਂ-ਸਮੇਂ ਦੇ ਉੱਪਰ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਰਹੇ। ਗੁਰੂ ਹਰਰਾਏ ਸਾਹਿਬ ਮਹਾਰਾਜ ਨੂੰ ਵੀ ਮਿਲੇ ਤੇ ਫਿਰ ਬਾਅਦ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਵੀ ਮਿਲੇ ਸੀ ਔਰ ਬਕਾਲੇ ਦੀ ਧਰਤੀ ਦੇ ਉੱਪਰ ਰਹਿੰਦੇ ਪਏ ਸਨ। ਹੁਣ ਜਿਸ ਵੇਲੇ ਦੇ ਨਾਲ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਕਿਹਾ ਕਿ ਅਗਲਾ ਗੁਰੂ ਜਿਹੜਾ ਬਕਾਲੇ ਦੀ ਧਰਤੀ ਤੇ ਹੋਵੇਗਾ, ਤਾਂ ਮੁਖੀ ਸਿੱਖ ਜਿਹੜੇ ਆ ਉਹ ਗੁਰਤਾ ਗੱਦੀ ਦੀ ਰਸਮ ਜਿਹੜੀ ਹੈ ਉਹ ਬਕਾਲੇ ਦੀ ਧਰਤੀ ਤੇ ਆਣ ਕੇ ਅਦਾ ਕਰਦੇ ਆ। ਗਿਆਰਾਂ ਅਗਸਤ ਸੋਲਾਂ ਸੌ ਚੌਂਹਠ ਈਸਵੀ ਨੂੰ Sri Guru Tegh Bahadur Sahib ਗੁਰਤਾ ਗੱਦੀ ਤੇ ਸੁਸ਼ੋਭਿਤ ਹੋ ਜਾਂਦੇ ਆ।
ਪਰ ਉਸ ਵੇਲੇ ਸਰਕਾਰ ਦੇ ਵੱਲੋਂ ਜਿਹੜਾ ਪ੍ਰਾਪੋਗੰਡਾ ਕੀਤਾ ਜਾ ਰਿਹਾ ਸੀ ਕਿ ਸਿੱਖੀ ਲਹਿਰ ਜਿਹੜੀ ਇਹਨੂੰ ਕਿਸੇ ਤਰੀਕੇ ਦੇ ਨਾਲ ਖਤਮ ਕੀਤਾ ਜਾਵੇ, ਤਾਂ ਇਸੇ ਦੇ ਚੱਲਦਿਆਂ ਜਿਹੜਾ ਸੀ ਵੱਡੇ ਪੱਧਰ ਤੇ ਪ੍ਰਚਾਰ ਤੇ ਪ੍ਰਸਾਰ ਨਹੀਂ ਹੋ ਸਕਿਆ ਕਿ ਨੌਵਾਂ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਹੈ। ਇਸ ਦਾ ਫਾਇਦਾ ਉਠਾ ਕੇ ਬਹੁਤ ਸਾਰੇ ਜਿਹੜੇ ਲੋਕ ਸਨ, ਉਹਨਾਂ ਨੇ ਆਪਣੀਆਂ ਗੱਦੀਆਂ ਬਕਾਲੇ ਦੀ ਧਰਤੀ ਦੇ ਉੱਪਰ ਸਥਾਪਿਤ ਕਰ ਲਈਆਂ ਤੇ ਸਾਰਿਆਂ ਨੇ ਕਿਹਾ ਕਿ ਅਗਲਾ ਗੁਰੂ ਜਿਹੜਾ ਉਹ ਮੈਂ ਹਾਂ। ਸਿੱਖ ਰਵਾਇਤ ਦੇ ਮੁਤਾਬਕ ਇਹਨਾਂ ਗੱਦੀਆਂ ਦੀ ਗਿਣਤੀ ਜਿਹੜੀ ਉਹ ਬਾਈ ਸੀ ਔਰ ਇਹਨਾਂ ਦੇ ਵਿੱਚੋਂ ਸਭ ਤੋਂ ਵੱਡੀ ਜਿਹੜੀ ਗੱਦੀ ਤੇ ਦਾਅਵੇਦਾਰ ਸੀ ਉਹ ਧੀਰਮੱਲ ਹੀ ਸੀ। ਧੀਰਮੱਲ, ਜਿਸ ਦਾ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਇਹ ਬਾਬਾ ਗੁਰਦਿੱਤਾ ਜੀ ਦਾ ਪੁੱਤਰ ਸੀ ਤੇ ਗੁਰੂ ਹਰਰਾਏ ਸਾਹਿਬ ਜੀ ਦਾ ਵੱਡਾ ਭਰਾ ਸੀ। ਹਾਲਾਂਕਿ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਕਿਹਾ ਸੀ ਕਿ ਬਾਬਾ ਬਕਾਲੇ ਨੇ, ਬਾਬੇ ਦਾ ਅਰਥ ਦਾਦਾ ਸੀ ਤੇ ਜਿਹੜਾ ਧੀਰਮੱਲ ਹੈ ਉਹ ਗੁਰੂ ਹਰ ਹਰਿਕ੍ਰਿਸ਼ਨ ਸਾਹਿਬ ਜੀ ਦਾ ਰਿਸ਼ਤੇ ਦੇ ਵਿੱਚ ਚਾਚਾ ਲੱਗਦਾ ਸੀ, ਕਿਉਂਕਿ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਧੀਰਮੱਲ ਹੈ ਉਹਦਾ ਹੱਕ ਜਿਹੜਾ ਬਿਲਕੁਲ ਨਹੀਂ ਸੀ ਬਣਦਾ। ਤਾਂ ਫਿਰ ਹੁੰਦਾ ਕੀ ਹੈ, ਉਸ ਵੇਲੇ ਦੇ ਨਾਲ ਧੀਰਮੱਲ ਜਿਹੜਾ ਵਾ ਉਹਦੇ ਚੇਲੇ ਵੀ ਜ਼ਿਆਦੇ ਸੀ ਤੇ ਉਹਦੇ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਵੀ ਸੀ। ਇਸ ਕਰਕੇ ਉਹਨੇ ਜ਼ਿਆਦਾ ਦਾਅਵਾ ਕੀਤਾ ਕਿ ਗੱਦੀ ਦਾ ਹੱਕਦਾਰ ਜਿਹੜਾ ਉਹ ਮੈਂ ਹਾਂ। ਭਾਵੇਂ ਕਿ ਸੰਗਤਾਂ ਆਉਂਦੀਆਂ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਦੀਦਾਰ ਕਰਦੀਆਂ, ਪਰ ਜਿਹੜੀਆਂ ਬਾਹਰੋਂ ਸੰਗਤਾਂ ਆਉਂਦੀਆਂ ਉਹ ਭੁਲੇਖੇ ਦੇ ਵਿੱਚ ਪੈ ਜਾਂਦੀਆਂ ਕਿ ਅਸਲੀ ਗੁਰੂ ਜਿਹੜਾ ਉਹ ਕੌਣ ਹੈ। ਤਾਂ ਇਸ ਸਮੇਂ ਦੌਰਾਨ ਇੱਕ ਘਟਨਾ ਵਾਪਰਦੀ ਹੈ। ਨੌ ਅਕਤੂਬਰ ਸੋਲਾਂ ਸੌ ਚੌਂਹਠ ਈਸਵੀ ਨੂੰ ਬਕਾਲੇ ਦੀ ਧਰਤੀ ਦੇ ਉੱਪਰ ਬਾਬਾ ਮੱਖਣ ਸ਼ਾਹ ਲੁਬਾਣਾ ਆਉਂਦਾ ਹੈ। ਉਹਦੇ ਨਾਲ ਦੋ ਪੁੱਤਰ ਸੀ, ਨਾਲ ਉਹਨਾਂ ਦੀ ਪਤਨੀ ਸੀ, ਨਾਲ ਉਹਨਾਂ ਦੇ ਅੰਗ ਰੱਖਿਅਕ ਸੀ। ਔਰ ਇਹ ਵੀ ਕਿਹਾ ਜਾਂਦਾ ਹੈ ਕਿ ਬਾਬਾ ਮੱਖਣ ਸ਼ਾਹ ਜੀ ਜਿਹੜੇ ਹੈ ਇਹ ਵਪਾਰ ਕਰਦੇ ਸੀ ਔਰ ਇਹਨਾਂ ਦਾ ਬੇੜਾ ਜਦੋਂ ਡੁੱਬਣ ਲੱਗਿਆ ਉਦੋਂ ਇਹਨਾਂ ਨੇ ਗੁਰੂ ਘਰ ਦੇ ਵਿੱਚ ਅਰਦਾਸ ਕੀਤੀ ਸੀ। ਇੱਕ ਬਾਹਰੀ ਤੌਰ ਦੇ ਉੱਪਰ ਬੇੜਾ ਹੁੰਦਾ ਹੈ ਜਿਹੜਾ ਸਮੁੰਦਰ 'ਚ ਡੁੱਬਦਾ, ਲੇਕਿਨ ਬਾਣੀ ਦੇ ਵਿੱਚ ਇਹ ਸਰੀਰ ਨੂੰ ਵੀ ਬੇੜਾ ਲਿਖਿਆ ਹੈ। ਕਬੀਰ ਬੇੜਾ ਜ਼ਰਜ਼ਰਾ ਫੂਟੇ ਛੇਕ ਹਜ਼ਾਰ। ਇਹ ਸਰੀਰ ਰੂਪੀ ਬੇੜੇ ਦੇ ਵਿੱਚ ਵੀ ਹਜ਼ਾਰਾਂ ਛੇਕ ਹੈ ਤੇ ਇਹ ਵੀ ਜਿਹੜਾ ਬੇੜਾ ਵਾ ਸੰਸਾਰ ਸਮੁੰਦਰ ਵਿੱਚ ਡੁੱਬ ਜਾਂਦਾ ਹੈ। ਜੇ ਇਹ ਬੇੜੇ ਨੂੰ ਬਚਾਉਣਾ ਹੈ ਤੇ ਫਿਰ ਗੁਰੂ ਦੇ ਕੋਲ ਆਉਣਾ ਪੈਂਦਾ, ਗੁਰੂ ਹੀ ਕਿਰਪਾ ਕਰਕੇ ਇਸ ਬੇੜੇ ਨੂੰ ਪਾਰ ਲਾ ਸਕਦਾ ਹੈ। ਤਾਂ ਬਾਬਾ ਮੱਖਣ ਸ਼ਾਹ ਜੀ ਨੇ ਅਰਦਾਸ ਕੀਤੀ, ਗੁਰੂ ਨੇ ਉਹਦੇ ਕਾਰਜ ਜਿਹੜੇ ਰਾਸ ਕੀਤੇ। ਪੰਜ ਸੌ ਮੋਹਰਾਂ ਦਸਵੰਧ ਦੀਆਂ ਲੈ ਕੇ ਤੇ ਉਹ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਵਾਸਤੇ ਆਉਂਦਾ ਹੈ। ਜਦੋਂ ਉਹਨੇ ਵੇਖਿਆ ਕਿ ਬਾਈ ਦਾਅਵੇਦਾਰ ਬੈਠੇ ਆ ਤੇ ਹੁਣ ਕੀ ਕੀਤਾ ਜਾਏ, ਉਹਨੇ ਦੋ ਦੋ ਮੋਹਰਾਂ ਜਿਹੜੀਆਂ ਸੀ ਸਾਰਿਆਂ ਦੇ ਅੱਗੇ ਰੱਖੀਆਂ। ਹਾਲਾਂਕਿ ਕੁਝ ਇਤਿਹਾਸਕਾਰਾਂ ਨੇ ਪੰਜ ਪੰਜ ਮੋਹਰਾਂ ਦਾ ਜ਼ਿਕਰ ਵੀ ਕੀਤਾ ਹੈ। ਜਦੋਂ ਦੋ ਦੋ ਮੋਹਰਾਂ ਰੱਖ ਕੇ ਸਾਰਿਆਂ ਦੇ ਅੱਗੇ ਮੱਥਾ ਟੇਕਦਾ ਗਿਆ ਤੇ ਸਾਰੇ ਦੁਨਿਆਵੀ ਲੋਕ ਸਨ, ਉਹਨਾਂ ਨੇ ਦੁਨਿਆਵੀ ਅਸੀਸਾਂ ਦਿੱਤੀਆਂ। ਕਿਸੇ ਨੇ ਕਿਹਾ ਕਾਰੋਬਾਰ 'ਚ ਤਰੱਕੀ ਹੋਵੇ, ਕਿਸੇ ਨੇ ਪਰਿਵਾਰ ਵਾਸਤੇ ਅਸੀਸ ਦਿੱਤੀ, ਪਰ ਬਾਬਾ ਮੱਖਣ ਸ਼ਾਹ ਜੀ ਦੇ ਦਿਲ ਦੀ ਗੱਲ ਕਿਸੇ ਨੇ ਵੀ ਨਾ ਜਾਣੀ। ਜਦੋਂ ਉਸਨੇ ਪਤਾ ਕੀਤਾ ਕਿ ਇੱਥੇ ਕੋਈ ਹੋਰ ਵੀ ਹੈਗਾ, ਤੇ ਫਿਰ ਪਤਾ ਲੱਗਦਾ ਏ ਕਿ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਭ ਤੋਂ ਛੋਟੇ ਸੁਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੀ ਇੱਥੇ ਬਿਰਾਜਮਾਨ ਹੈ। ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਕੋਲ ਆਇਆ। ਸਤਿਕਾਰਯੋਗ ਮਾਤਾ ਨਾਨਕੀ ਜੀ ਸਭ ਤੋਂ ਪਹਿਲਾਂ ਮਿਲਦੇ ਆ ਤੇ ਮਾਤਾ ਨਾਨਕੀ ਜੀ ਕਹਿੰਦੇ ਆ, ਤੁਸੀਂ ਗੁਰੂ ਘਰ ਵਿੱਚ ਆਏ ਹੋ, ਸਭ ਤੋਂ ਪਹਿਲਾਂ ਪ੍ਰਸ਼ਾਦਾ ਪਾਣੀ ਛਕੋ। ਬਾਬਾ ਮੱਖਣ ਸ਼ਾਹ ਲਬਾਣੇ ਨੂੰ ਉਦੋਂ ਹੀ ਯਕੀਨ ਹੋ ਗਿਆ ਕਿ ਕਿਸੇ ਨੇ ਲੰਗਰ ਨਹੀਂ ਪੁੱਛਿਆ, ਕਿਸੇ ਨੇ ਜਲ ਪਾਣੀ ਨਹੀਂ ਪੁੱਛਿਆ, ਇਸ ਕਰਕੇ ਸਾਰੇ ਠੱਗ ਹੈ। ਜਿੱਥੇ ਗੁਰੂ ਕੇ ਲੰਗਰ ਦੀ ਗੱਲ ਹੁੰਦੀ ਹੈ, ਇਹ ਗੁਰੂ ਨਾਨਕ ਦਾ ਘਰ ਹੋ ਸਕਦਾ। ਬਾਬਾ ਮੱਖਣ ਸ਼ਾਹ ਜੀ ਕਹਿਣ ਲੱਗੇ, ਨਹੀਂ, ਜਲ ਪਾਣੀ ਗੁਰੂ ਕਾ ਲੰਗਰ ਅਸੀਂ ਬਾਅਦ ਵਿੱਚ ਛਕਾਂਗੇ, ਪਹਿਲਾਂ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਦੀਦਾਰ ਕਰਵਾਏ ਜਾਣ। ਜਦੋਂ ਫਿਰ ਜਾ ਕੇ ਬਾਬਾ ਮੱਖਣ ਸ਼ਾਹ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦੀਦਾਰ ਕੀਤੇ ਔਰ ਪਾਵਨ ਗੁਰਬਾਣੀ ਦਾ ਬਚਨ ਹੈ, ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾਂ ਸਾਹਮਣੇ। ਤਨ ਵੀ ਨਿਹਾਲ ਹੋ ਗਿਆ, ਮਨ ਵੀ ਨਿਹਾਲ ਹੋ ਗਿਆ। ਹੁਣ ਉਸ ਨੇ ਜਿਹੜੀ ਮਨ ਵਿੱਚ ਖਿਆਲ ਕੀਤਾ ਸੀ, ਉਹਨੇ ਦੋ ਮੋਹਰਾਂ ਰੱਖੀਆਂ, ਮੱਥਾ ਟੇਕਿਆ ਤੇ ਮਨ ਵਿੱਚ ਸੋਚਦਾ ਹੈ ਕਿ ਗੁਰੂ ਸਾਹਿਬ ਆਪੇ ਬੁੱਝ ਲੈਣਗੇ। ਜਦੋਂ ਮੱਥਾ ਟੇਕਦਾ ਹੈ ਤੇ ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਨੇ ਅਸੀਸ ਦਿੱਤੀ, ਪੁਰਖਾ ਤੈਨੂੰ ਕਰਤਾਰ ਚਿੱਤ ਆਵੇ। ਕਰਤਾਰ ਚਿੱਤ ਆਉਣ ਦੀ ਅਸੀਸ ਕੇਵਲ ਤੇ ਕੇਵਲ ਗੁਰੂ ਦੇ ਸਕਦਾ ਏ, ਬਾਕੀ ਦੁਨਿਆਵੀਆਂ ਨੇ ਦੁਨਿਆਵੀ ਅਸੀਸਾਂ ਦਿੱਤੀਆਂ, ਰੱਬ ਚੇਤੇ ਆਵੇ ਇਹ ਕਿਸੇ ਨੇ ਅਸੀਸ ਨਹੀਂ ਸੀ ਦਿੱਤੀ। ਤਾਂ ਹੁਣ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿਣ ਲੱਗੇ ਕਿ ਮੱਖਣ ਸ਼ਾਹ, ਗੁਰੂ ਨਾਨਕ ਸਾਹਿਬ ਦੇ ਘਰ ਅੰਦਰ ਲਾਲਚ ਤੇ ਕੋਈ ਨਹੀਂ, ਪਰ ਤੂੰ ਤੇ ਪੰਜ ਸੌ ਮੋਹਰਾਂ ਲੈ ਕੇ ਆਇਆ ਸੀ, ਬਾਕੀ ਦੀਆਂ ਮੋਹਰਾਂ ਕਿੱਥੇ ਐ? ਬਾਬਾ ਮੱਖਣ ਸ਼ਾਹ ਨੇ ਨਮਸਕਾਰ ਕੀਤੀ, ਮੱਥਾ ਟੇਕਿਆ, ਕੋਠੇ ਤੇ ਚੜ੍ਹ ਗਿਆ, ਹੱਥ ਵਿੱਚ ਪਰਨਾ ਲੈ ਕੇ ਘੁਮਾ ਕੇ ਉੱਚੀ ਉੱਚੀ ਕਹਿੰਦਾ ਏ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਇਹਦਾ ਭਾਵ ਹੈ ਕਿ ਅਸਲੀ ਗੁਰੂ ਜਿਹੜਾ ਉਹ ਲੱਭ ਗਿਆ। ਉਸ ਵੇਲੇ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਦੀਦਾਰ ਕਰਦੀਆਂ ਤੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਸੰਸਾਰ ਦੇ ਵਿੱਚ ਇਦਾਂ ਕਰਕੇ ਪ੍ਰਗਟ ਹੁੰਦੇ ਆ। ਜਦੋਂ ਸਹਿਜੇ ਸਹਿਜੇ ਸੰਗਤਾਂ ਜਿਹੜੀਆਂ ਨੇ ਉਹ ਆਪਣੇ ਘਰਾਂ ਨੂੰ ਚਲੀਆਂ ਜਾਂਦੀਆਂ, ਜਿਹੜੇ ਬਾਕੀ ਦੇ ਲੋਕ ਸਨ, ਜਿਹੜੇ ਗੱਦੀਆਂ ਲਾ ਕੇ ਬੈਠੇ ਸੀ, ਜਿਹੜੇ ਦਾਅਵੇਦਾਰ ਸਨ, ਉਹ ਵੀ ਸਹਿਜੇ ਸਹਿਜੇ ਬਕਾਲੇ ਦੀ ਧਰਤੀ ਤੋਂ ਖਿਸਕ ਜਾਂਦੇ ਆ। ਲੇਕਿਨ ਧੀਰਮਲ ਇੰਨੀ ਛੇਤੀ ਹਾਰ ਮੰਨਣ ਵਾਲਾ ਨਹੀਂ ਸੀ। ਉਹਨੇ ਉਸੇ ਵੇਲੇ ਦੇ ਨਾਲ ਸੋਚਿਆ ਕਿ ਹੁਣ ਕੀ ਕੀਤਾ ਜਾਵੇ। ਤਾਂ ਧੀਰਮਲ ਨੇ ਸ਼ੀਂਹੇ ਮਸੰਦ ਦੇ ਰਾਹੀਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਉੱਪਰ ਗੋਲੀ ਚਲਾਉਣ ਦੀ ਸਾਜ਼ਿਸ਼ ਘੜੀ। ਹੁਣ ਇੱਕ ਗੱਲ ਇੱਥੇ ਵੀ ਗੌਰ ਕਰਨ ਵਾਲੀ ਹੈ, ਇੰਨਾ ਵੱਡਾ ਕੰਮ ਜਿਹੜਾ ਵਾ ਉਹ ਧੀਰਮਲ ਇਕੱਲਾ ਨਹੀਂ ਕਰ ਸਕਦਾ, ਉਹਦੇ ਪਿੱਛੇ ਸਰਕਾਰੀ ਸਾਜ਼ਿਸ਼ ਹੋਵੇਗੀ ਕਿ ਕਿਸੇ ਤਰੀਕੇ ਦੇ ਨਾਲ ਸਿੱਖੀ ਦੀ ਲਹਿਰ ਨੂੰ ਖਤਮ ਕਰਨ ਵਾਸਤੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਖਤਮ ਕੀਤਾ ਜਾਵੇ। ਔਰ ਸਰਕਾਰੀ ਸਾਜ਼ਿਸ਼ ਅਧੀਨ ਹੀ ਜਿਹੜਾ ਸੀ ਧੀਰਮਲ ਨੇ ਸ਼ੀਂਹੇ ਮਸੰਦ ਨੂੰ ਗੋਲੀ ਚਲਾਉਣ ਵਾਸਤੇ ਕਿਹਾ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ, ਕੁਝ ਇਤਿਹਾਸਕਾਰ ਕਹਿੰਦੇ ਘੋੜੇ ਤੇ ਸਵਾਰ ਹੋ ਰਹੇ ਸਨ, ਕੁਝ ਇਤਿਹਾਸਕਾਰ ਕਹਿੰਦੇ ਮਹਾਰਾਜ ਕੋਠੇ ਦੇ ਉੱਪਰ ਸਨ, ਤਾਂ ਤਾਂ ਸ਼ੀਂਹੇ ਮਸੰਦ ਨੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਉੱਪਰ ਗੋਲੀ ਚਲਾਈ। ਸਿਰ ਦੇ ਲਾਗੋਂ ਦੀ ਗੋਲੀ ਜਿਹੜੀ ਉਹ ਅੱਗੇ ਲੰਘ ਜਾਂਦੀ ਹੈ ਔਰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬਚ ਜਾਂਦੇ ਹੈ। ਫਿਰ ਧੀਰਮਲ ਤੇ ਉਹਦੇ ਜਿਹੜੇ ਸਾਥੀ ਸਨ, ਉਹਨਾਂ ਨੇ ਉਸੇ ਵੇਲੇ ਦੇ ਨਾਲ ਗੁਰੂ ਨਾਨਕ ਸਾਹਿਬ ਦੇ ਘਰ ਵਿੱਚੋਂ, ਗੁਰੂ ਤੇਗ ਬਹਾਦਰ ਸਾਹਿਬ ਦੇ ਘਰ ਵਿੱਚੋਂ ਸਾਰੀ ਮਾਇਆ ਜਿਹੜੀ ਇਕੱਠੀ ਕੀਤੀ ਤੇ ਸਾਰਾ ਕੁਝ ਲੁੱਟ ਕੇ ਆਪਣੇ ਨਾਲ ਲੈ ਜਾਂਦੇ ਆ।
ਜਦੋਂ ਇਸ ਗੱਲ ਦਾ ਪਤਾ ਬਾਬਾ ਮੱਖਣ ਸ਼ਾਹ ਲਬਾਣੇ ਨੂੰ ਲੱਗਦਾ ਹੈ ਕਿ ਜਿਸ ਗੁਰੂ ਨੂੰ ਮੈਂ ਪ੍ਰਗਟ ਕਰਕੇ ਆਇਆ ਉਸ ਗੁਰੂ ਦੇ ਉੱਪਰ ਗੋਲੀ ਚੱਲ ਗਈ ਹੈ, ਤੇ ਵੇਲੇ ਬਾਬਾ ਮੱਖਣ ਸ਼ਾਹ ਲਬਾਣਾ ਜਿਹੜਾ ਵਾ ਉਹ ਧੀਰਮਲ ਦੇ ਡੇਰੇ ਦੇ ਵਿੱਚ ਜਾਂਦਾ ਹੈ। ਉੱਥੇ ਜਾ ਕੇ ਧੀਰਮਲ ਦੀਆਂ ਮੁਸ਼ਕਾਂ ਬੰਨ੍ਹ ਕੇ ਤੇ ਨਾਲ ਦੇ ਉਹਦੇ ਸਾਰੇ ਮਸੰਦਾਂ ਨੂੰ ਪਕੜ ਕੇ, ਨਾਲੇ ਜਿਹੜਾ ਸਾਜੋ ਸਮਾਨ ਗੁਰੂ ਘਰ ਦੇ ਵਿੱਚੋਂ ਲੁੱਟ ਕੇ ਖੜਿਆ ਸੀ ਉਹ ਸਾਰਾ ਕੁਝ ਲਿਆ ਕੇ ਤੇ ਦੁਬਾਰਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸਾਹਮਣੇ ਜਿਹੜਾ ਉਹ ਹਾਜ਼ਰ ਕੀਤਾ ਜਾਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਆਣ ਕੇ ਬਾਬਾ ਮੱਖਣ ਸ਼ਾਹ ਕਹਿੰਦਾ, ਮਹਾਰਾਜ ਇਹੀ ਹੈ ਜਿਹਨੇ ਤੁਹਾਡੇ ਉੱਪਰ ਗੋਲੀ ਚਲਾਈ ਸੀ, ਤੁਹਾਡੇ ਸਾਹਮਣੇ ਹੈ, ਜੋ ਤੁਸੀਂ ਕਹੋ ਇਹਨੂੰ ਸਜ਼ਾ ਦਿੱਤੀ ਜਾ ਸਕਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਮੱਖਣ ਸ਼ਾਹ ਤੂੰ ਇੱਥੇ ਕਿਹੜੇ ਕਾਰਜ ਵਾਸਤੇ ਆਇਆ? ਕਹਿੰਦਾ, ਮਹਾਰਾਜ ਤੁਹਾਡੀਆਂ ਖੁਸ਼ੀਆਂ ਲੈਣ ਵਾਸਤੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਜੇ ਮੇਰੀ ਖੁਸ਼ੀ ਚਾਹੁੰਦਾ ਫਿਰ ਤੂੰ ਇਹਨੂੰ ਛੱਡ ਦੇਣਾ ਕਰ, ਇਹ ਸਾਰਾ ਸਾਜੋ ਸਮਾਨ ਤੇ ਧਨ ਦੌਲਤ ਜਿਹੜੀ ਹੈ ਇਹ ਵੀ ਧੀਰਮਲ ਨੂੰ ਦੇ ਦੇ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵੀ ਧੀਰਮਲ ਨੂੰ ਦੇ ਦੇ, ਕੋਈ ਗੱਲ ਨਹੀਂ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਅੰਦਰ ਮਾਇਆ ਦੀ ਕੋਈ ਘਾਟ ਨਹੀਂ, ਨਾਲੇ ਗੁਰੂ ਨਾਨਕ ਸਾਹਿਬ ਦਾ ਘਰ ਮਾਇਆ ਇਕੱਠੀ ਕਰਨ ਵਾਲਿਆਂ ਦਾ ਘਰ ਥੋੜ੍ਹੀ ਹੈ, ਇਹ ਤੇ ਮਨੁੱਖਤਾ ਦੇ ਭਲੇ ਵਾਸਤੇ ਹੈ, ਇਸ ਕਰਕੇ ਤੂੰ ਸਾਰਾ ਕੁਝ ਇਹਨੂੰ ਦੇ ਦੇ, ਇਹਦੇ ਵਿੱਚ ਹੀ ਮੇਰੀ ਖੁਸ਼ੀ ਹੈ। ਨਾਲੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕਿਹਾ, ਭਲੇ ਧੀਰਮਲ ਭਲੇ ਜੀ, ਭਲੇ ਧੀਰਮਲ ਧੀਰ, ਸਤਿਗੁਰੂ ਕਹਿੰਦੇ ਧੀਰਮਲ ਤੇਰਾ ਭਲਾ ਹੋਵੇ। ਗੋਲੀਆਂ ਚੱਲਣ ਤੋਂ ਬਾਅਦ ਵੀ ਜੇ ਕਿਸੇ ਦਾ ਕੋਈ ਭਲਾ ਮੰਗਦਾ ਏ ਤੇ ਉਹ ਕੇਵਲ ਤੇ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਹੋ ਸਕਦੇ ਹੈ। ਇਸ ਤਰ੍ਹਾਂ ਦੇ ਨਾਲ ਸਰਕਾਰੀ ਸਾਜ਼ਿਸ਼ ਘੜ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਉਹ ਕੀਤੀ ਗਈ ਸੀ। ਔਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਫਿਰ ਸੰਸਾਰ ਤੇ ਪ੍ਰਗਟ ਹੁੰਦੇ ਹੈ ਔਰ ਫਿਰ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਦੇ ਹੈ। ਪਰ ਸਮੇਂ-ਸਮੇਂ ਦੇ ਉੱਪਰ ਫਿਰ ਵੀ ਵਿਰੋਧੀਆਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਨੂੰ ਰੋਕਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਸੀ। ਅੱਜ ਅਸੀਂ ਕੇਵਲ ਇਹੀ ਵਿਚਾਰ ਕਰ ਰਹੇ ਸੀ ਕਿ ਕਿਵੇਂ ਸਰਕਾਰੀ ਸਾਜ਼ਿਸ਼ ਅਧੀਨ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਰੋਕਣ ਦੀਆਂ ਕੋਝੀਆਂ ਸਾਜ਼ਿਸ਼ਾਂ ਜਿਹੜੀਆਂ ਉਹ ਕੀਤੀਆਂ ਗਈਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।